ਅਸੀਂ ਤੇ ਇਹੀ ਮੰਨ ਕੇ ਚੱਲਦੇ ਕਿ ਸਰਕਾਰ ਮੁਲਾਜ਼ਮ ਮੰਗਾਂ ਤੋਂ ਡਰਦੀ ਹੋਈ ਹਾਊਸ ਐਡਜਰਨ ਕਰਕੇ ਚਲੀ ਗਈ। ਸਰਕਾਰ ਨੇ ਵੋਟਾਂ ਵੀ ਲੈਣੀਆਂ ਨੇ, ਕੀ ਵੋਟਾਂ ਨੂੰ ਸਾਈਨੇ ਡਾਈ ਮੁਲਤਵੀ ਕਰ ਸਕਦੇ ਆ? ਇਹ ਸਰਕਾਰ ਸਿਰਫ ਸੋਸ਼ਲ ਮੀਡੀਆ ਦੀ ਸਰਕਾਰ ਬਣ ਕੇ ਰਹਿ ਗਈ ਹੈ, ਐਡਵਰਟਾਈਜ਼ਮੈਂਟ ਦੀ ਸਰਕਾਰ ਬਣ ਕੇ ਰਹਿ ਗਈ ਹੈ।
ਸਾਡੀ ਪੰਜਾਬ ਸਰਕਾਰ ਨੂੰ ਮੰਗ ਆ ਵੀ ਜਿਹੜੇ ਕੱਚੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ, ਪੁਰਾਣੀ ਪੈਨਸ਼ਨ ਆ ਜਿਹੜੀ ਉਹ ਬਹਾਲ ਕੀਤੀ ਜਾਵੇ। ਉਹਨਾਂ ਨੂੰ ਪਤਾ ਸੀ ਵੀ ਮੁਲਾਜ਼ਮ ਜੇ ਵਿਧਾਨ ਸਭਾ ਦਾ ਘਿਰਾਓ ਕਰਨਗੇ ਤਾਂ ਸਾਨੂੰ ਭੱਜਣ ਨੂੰ ਥਾਂ ਨਹੀਂ ਥਿਆਉਣਾ। ਇਸੇ ਕਰਕੇ ਸਰਕਾਰ ਆ ਜਿਹੜੀ ਆਪਣਾ ਜਿਹੜਾ ਸੈਸ਼ਨ ਉਠਾ ਲਿਆ ਉਹਨਾਂ ਨੇ।
babushahi ਦੇਖ ਰਹੇ ਹੋ ਤੁਸੀਂ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਅੱਜ ਫੇਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਦੱਸ ਦਈਏ ਕਿ ਪੰਜਾਬ ਦਾ ਜਿਹੜਾ ਸੈਕਟਰੀਏਟ ਹੈ, ਉਹਦੇ ਬਾਹਰ ਜਿਹੜੇ ਨੇ ਵੱਡੀ ਗਿਣਤੀ 'ਚ ਮੁਲਾਜ਼ਮ ਇਕੱਠੇ ਹੋਏ ਨੇ ਤੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਵੱਖ-ਵੱਖ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਬੀਬੀਆਂ ਵੀ ਨੇ ਇਹਦੇ ਵਿੱਚ ਸ਼ਾਮਿਲ ਤੇ ਹੱਥਾਂ ਦੇ ਵਿੱਚ ਜਿਹੜੇ ਨੇ ਝੰਡੇ ਵੀ ਫੜੇ ਹੋਏ ਨੇ, ਪਲੈਕਾਰਡਸ ਫੜੇ ਹੋਏ ਨੇ ਤੇ ਆਪਣੀਆਂ ਮੰਗਾਂ ਲਿਖੀਆਂ ਹੋਈਆਂ ਨੇ ਤੇ ਕਾਫੀ ਜਾਣਿਆਂ ਨੇ ਜਿਹੜੀਆਂ ਨੇ ਕਾਲੀਆਂ ਪੱਟੀਆਂ ਜਿਹੜੀਆਂ ਨੇ ਉਹ ਬੰਨੀਆਂ ਹੋਈਆਂ ਨੇ ਰੋਸ ਦਰਸਾਉਣ ਦੇ ਲਈ ਤੇ ਨਾਅਰੇਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਮੁੱਖ ਮੰਤਰੀ ਹਾਏ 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 ਹਾਏ, ਲੱਟੂ ਟੋਲਾ ਹਾਏ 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 ਹਾਏ, ਮੰਗਾਂ ਨਹੀਂ ਮੰਨਦੇ ਹਾਏ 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 ਹਾਏ, ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪੰਜਾਬ ਸਰਕਾਰ ਹਾਏ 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 ਹਾਏ, ਵਿੱਤ ਮੰਤਰੀ ਹਾਏ ਹਾਏ।
ਸੋ ਗੱਲਬਾਤ ਕਰਦੇ ਹਾਂ ਲੀਡਰਾਂ ਦੇ ਨਾਲ, ਜਾਣਦੇ ਹਾਂ ਕੀ ਮੰਗਾਂ ਨੇ ਤੇ ਕਿਸ ਕਾਰਨ ਇਹ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਅੱਜ ਦਾ ਜਿਹੜਾ ਦਿਨ ਚੁਣਿਆ ਗਿਆ ਸੀ ਕਿਉਂਕਿ ਵਿਧਾਨ ਸਭਾ ਸੈਸ਼ਨ ਜਿਹੜਾ ਉਹ ਚੱਲ ਰਿਹਾ ਸੀਗਾ। ਸੋ ਮੁਲਾਜ਼ਮਾਂ ਦਾ ਕਾਰਨ ਹੀ ਇਹ ਸੀਗਾ ਕਿ ਵਿਧਾਨ ਸਭਾ ਚੱਲ ਰਹੀ ਹੈ, ਸਾਰੇ ਐਮਐਲਏਸ ਜਿਹੜੇ ਨੇ ਉਹ ਪਹੁੰਚਦੇ ਨੇ ਹਾਊਸ ਦੇ ਵਿੱਚ ਤੇ ਉਹਨਾਂ ਦੇ ਅੱਗੇ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾਵੇ, ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਸਰਕਾਰ ਅੱਗੇ ਰੱਖੀਆਂ ਜਾਣ। ਪਰ ਇਹਨਾਂ ਦੇ ਪ੍ਰੋਟੈਸਟ ਤੋਂ ਪਹਿਲਾਂ ਹੀ ਜਿਹੜਾ ਅੱਜ ਜਿਹੜਾ ਸੈਸ਼ਨ ਚੱਲ ਰਿਹਾ ਸੀਗਾ ਉਸ ਨੂੰ ਸਾਈਨ ਡਾਈ ਕੀਤਾ ਗਿਆ। ਸੋ ਆਪਣਾ ਹੁਣ ਕਿਸ ਤਰ੍ਹਾਂ ਦੇ ਨਾਲ ਇਹ ਮੰਗਾਂ ਨੂੰ ਸਰਕਾਰ ਤੱਕ ਲੈ ਕੇ ਜਾਣਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਟਾਫ ਐਸੋਸੀਏਸ਼ਨ ਹੈ ਜਿਹੜੀ ਪੰਜਾਬ ਸਿਵਲ ਸਕੱਤਰੇਤ ਦੀ, ਉਸ ਦੇ ਪ੍ਰਧਾਨ ਨੇ ਸੁਸ਼ੀਲ ਕੁਮਾਰ ਫੌਜੀ ਜੀ, ਉਹਨਾਂ ਨਾਲ ਗੱਲਬਾਤ ਕਰਦੇ। ਸੁਸ਼ੀਲ ਜੀ, ਕਾਰਨ ਕੀ ਸੀ ਅੱਜ ਦਾ ਤੇ ਮੰਗਾਂ ਕਿਹੜੀਆਂ ਕਿਹੜੀਆਂ ਜਿਹੜੀਆਂ ਦੁਬਾਰੇ ਚੱਕ ਰਹੇ ਹੋ?
ਅੱਜ ਦਾ ਇਦਾਂ ਸੀਗਾ ਜੀ ਕਾਰਨ, ਜਿਹੜਾ ਸਰਕਾਰ ਜਦ ਇੱਕ ਦਾ ਬਜਟ ਸੈਸ਼ਨ ਜਿਹੜਾ ਸਰਕਾਰ ਨੇ ਕਰਿਆ ਸੀ, ਇਹਦੇ ਵਿੱਚ ਸਰਕਾਰ ਨੇ ਸਾਡੀ ਕੋਈ ਵੀ ਮੰਗ ਡਿਸਕਸ ਨਹੀਂ ਕਰੀ। ਵਿਰੋਧੀ ਧਿਰ ਨੇ ਜਦ ਕਿ ਕਈ ਸਵਾਲ ਵੀ ਚੁੱਕੇ, ਸਾਡੇ ਪੈਨਸ਼ਨ ਬਾਰੇ ਵੀ ਚੁੱਕਿਆ, ਡੀਏ ਬਾਰੇ ਵੀ ਚੁੱਕਿਆ, ਏਰੀਅਰ ਬਾਰੇ ਸਵਾਲ ਚੁੱਕੇ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਇਹ ਤੋਂ ਇਲਾਵਾ ਬਜਟ ਦੇ ਵਿੱਚ ਜਿਹੜਾ ਹੈ ਮੁਲਾਜ਼ਮਾਂ ਲਈ ਸਰਕਾਰ ਨੇ ਕੁਛ ਨਹੀਂ ਰੱਖਿਆ। ਪਿਛਲੀ ਸਰਕਾਰ, ਪਿਛਲੇ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਜਿਹੜੀ ਕਾਂਗਰਸ ਸਰਕਾਰ ਸੀਗੀ, ਉਹਨੇ 16% ਡੀਏ ਜਿਹੜਾ ਹੈ ਮੁਲਾਜ਼ਮਾਂ ਦਾ ਦਿੱਤਾ ਸੀ। ਉਹ ਤੋਂ ਇਲਾਵਾ ਐਕਸ ਗ੍ਰੇਸ਼ੀਆ, DCRG, family pension, service count ਕਰੀ ਸੀ, ਕਈ ਮੰਗਾਂ ਮੰਨੀਆਂ ਸੀ।
ਪਰ ਇਹ ਐਸੀ ਬੇਸ਼ਰਮ ਸਰਕਾਰ ਹੈ ਕਿ ਬੁਲਾ ਕੇ ਟੇਬਲ ਟਾਕ ਵੀ ਕਰਨਾ ਚਾਹੁੰਦੀ। ਇੱਕ ਪਾਸੇ ਤਾਂ ਸੀਐਮ ਸਾਹਿਬ ਕਹਿੰਦੇ ਆ ਸਾਡੇ ਮੁਰਦਾਬਾਦ ਕਰਦੇ ਆ, ਹੁਣ ਅਸੀਂ ਮੁਰਦਾਬਾਦ ਹੀ ਬੰਦ ਕਰ ਰੱਖੀ ਜੀ, ਫਿਰ ਵੀ ਇਹਨਾਂ ਨੇ ਸਾਨੂੰ ਬੁਲਾਇਆ ਨਹੀਂ। ਇਸ ਕਰਕੇ ਮੁਲਾਜ਼ਮਾਂ ਦਾ ਰੋਸ ਤੁਸੀਂ ਦੇਖ ਲਿਆ, ਮੁਲਾਜ਼ਮਾਂ ਦਾ ਬਹੁਤ ਜ਼ਿਆਦਾ ਰੋਸ ਹੈ, ਆਉਣ ਵਾਲੇ ਟਾਈਮ ਤੇ ਹੋਰ ਵਧੇਗਾ ਪੰਜਾਬ ਦੇ ਵਿੱਚ ਪੂਰਾ।
ਮਨਜੀਤ ਸਿੰਘ ਰੰਧਾਵਾ ਨਾਲ ਗੱਲਬਾਤ ਕਰਦੇ ਹਾਂ। ਰੰਧਾਵਾ ਸਾਹਿਬ, ਹਾਊਸ ਜਿਹੜਾ ਸੀਗਾ ਉਹ ਪਹਿਲਾਂ ਹੀ ਸਾਈਨ ਡਾਈ ਕਰਤਾ, ਲੱਗਦਾ ਵੀ ਹੁਣ ਉਹ ਪ੍ਰਭਾਵ ਨਹੀਂ ਰਹਿਣਾ ਤੁਹਾਡੇ ਪ੍ਰੋਟੈਸਟ ਦਾ?
ਸਾਡਾ ਜੋ ਰੋਸ ਸੀ ਇਹ ਸਿੰਬੋਲਿਕ ਸੀ। ਉਹ ਸਿੰਬੋਲਿਕ ਰੋਸ ਜਿਹੜਾ ਸੀ ਅਸੀਂ ਅੱਜ ਪੂਰਾ ਕੀਤਾ ਆ। ਸਰਕਾਰ ਭਾਵੇਂ ਭੱਜ ਗਈ, ਅਸੀਂ ਤੇ ਇਹੀ ਮੰਨ ਕੇ ਚੱਲਦੇ ਕਿ ਸਰਕਾਰ ਮੁਲਾਜ਼ਮ ਮੰਗਾਂ ਤੋਂ ਡਰਦੀ ਹੋਈ ਹਾਊਸ ਐਡਜਰਨ ਕਰਕੇ ਚਲੀ ਗਈ, ਲੇਕਿਨ ਸਾਡਾ ਰੋਸ ਤੇ ਉੱਥੇ ਹੀ ਹੈ। ਸਰਕਾਰ ਨੇ ਵੋਟਾਂ ਵੀ ਲੈਣੀਆਂ ਨੇ, ਕੀ ਵੋਟਾਂ ਨੂੰ ਸਾਈਨੇਡਾਈ ਮੁਲਤਵੀ ਕਰ ਸਕਦੇ ਆ? ਨਹੀਂ ਕਰ ਸਕਦੇ। ਸੋ ਹੁਣ ਸਾਡਾ ਅਗਲਾ ਐਕਸ਼ਨ ਟੋਟਲ ਲਾਮਬੰਦੀ ਕਰਾਂਗੇ ਮੁਲਾਜ਼ਮਾਂ ਦੀ, ਆਮ ਜਨਤਾ ਦੀ। ਹਰ ਇੱਕ ਨੂੰ ਅਸੀਂ ਕਵਾਂਗੇ, ਜਿਵੇਂ ਸਾਡੇ ਸਾਥੀ ਨੇ ਪਹਿਲਾਂ ਦੱਸਿਆ ਸੀ ਕਿ ਸਰਕਾਰ ਨੂੰ 92 ਸੀਟਾਂ ਦੇ ਕੇ ਅਸੀਂ ਰਾਜਗੱਦੀ ਤੇ ਬਿਠਾਇਆ ਸੀ। ਇਹ ਇੱਕ ਨਵਾਂ ਰਿਕਾਰਡ ਸੀ, ਇੰਨੀਆਂ ਸੀਟਾਂ ਕਦੇ ਕਿਸੇ ਸਰਕਾਰ ਨੂੰ ਨਹੀਂ ਮਿਲੀਆਂ ਤੇ ਸਰਕਾਰ ਨੇ ਵੀ ਆਪਣਾ ਰਿਕਾਰਡ ਕਾਇਮ ਕੀਤਾ। ਇਹਨਾਂ ਨੇ ਮੰਗ ਮੁਲਾਜ਼ਮਾਂ ਦੀ ਕੋਈ ਨਹੀਂ ਮੰਗੀ, ਜਨਤਾ ਉੱਦਾਂ ਹੀ ਧੱਕੇ ਖਾ ਰਹੀ ਹੈ। ਇਹ ਸਰਕਾਰ ਸਿਰਫ ਸੋਸ਼ਲ ਮੀਡੀਆ ਦੀ ਸਰਕਾਰ ਬਣ ਕੇ ਰਹਿ ਗਈ ਹੈ, ਐਡਵਰਟਾਈਜ਼ਮੈਂਟ ਦੀ ਸਰਕਾਰ ਬਣ ਕੇ ਰਹਿ ਗਈ ਹੈ। ਜੋ ਪੈਸਾ ਆਮ ਜਨਤਾ ਤੇ ਖਰਚ ਕੀਤਾ ਜਾਣਾ ਸੀ ਉਹ ਐਡਵਰਟਾਈਜ਼ਮੈਂਟ ਤੇ ਤੇ ਸੋਸ਼ਲ ਮੀਡੀਆ ਤੇ ਖਰਚ ਕੀਤਾ ਜਾ ਰਿਹਾ। ਇਸ ਚੀਜ਼ ਦਾ ਸਰਕਾਰ ਨੂੰ ਖਾਮਿਆਜਾ ਭੁਗਤਣਾ ਪਏਗਾ।
ਸਾਹਿਲ ਸ਼ਰਮਾ ਨਾਲ ਗੱਲਬਾਤ ਕਰਦੇ ਹਾਂ, ਜਨਰਲ ਸਕੱਤਰ ਨੇ ਸਟਾਫ ਐਸੋਸੀਏਸ਼ਨ ਦੇ। ਸਾਹਿਲ ਜੀ, ਇੱਕ ਵਾਰ ਦੁਬਾਰਾ ਮੰਗਾਂ ਦੱਸ ਦਿਓ ਜਿਹੜੀਆਂ ਮੇਨ ਤੁਹਾਡੀਆਂ ਡਿਮਾਂਡਸ ਨੇ, ਜਿਹੜੀਆਂ ਇੱਥੇ ਲਿਖੀਆਂ ਵੀ ਹੋਈਆਂ ਨੇ ਮੁਲਾਜ਼ਮਾਂ ਵੱਲੋਂ।
ਸਰ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਜਿਹੜੇ ਤੁਹਾਡੇ ਸਾਰੇ ਸਰੋਤੇ ਨੇ, ਖਾਸ ਤੌਰ ਤੇ ਪੰਜਾਬ ਦੇ ਮੁਲਾਜ਼ਮ ਇਹ ਚੀਜ਼ ਸਾਰੇ ਸੁਣਦੇ ਆ, ਤੇ ਮੈਂ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਸਾਰੇ ਮੁੱਦੇ ਨੇ, ਹੁਣ ਜਿਵੇਂ 2016 ਦਾ ਪੇ ਕਮਿਸ਼ਨ ਇਹਨਾਂ ਨੇ 2021 ਚ ਲਾਇਆ, ਉਹਦਾ ਪੈਂਡਿੰਗ ਏਰੀਅਰਸ, ਉਸ ਤੋਂ ਬਾਅਦ ਜਿਹੜਾ ਡੀਏ ਹੈ ਸਾਡਾ 38% ਹੁਣ ਚੱਲ ਰਿਹਾ, ਹੁਣ ਸਰਕਾਰ ਨੇ ਵਧਾਤਾ ਹੈ, ਸੈਂਟਰ ਸਰਕਾਰ ਨੇ, ਉਹ ਸਾਨੂੰ ਨਹੀਂ ਮਿਲਿਆ, ਤੇ ਉਹਦੇ ਜਿਹੜੇ ਬਾਕੀ ਏਰੀਅਰਸ ਨੇ ਉਹ ਸਾਰੀਆਂ ਮੰਗਾਂ ਨੇ। ਹੁਣ ਉਸ ਤੋਂ ਬਾਅਦ ਜਿਹੜੇ ਮੇਰੇ ਸਾਥੀ ਸੀਗੇ 2016 ਦੇ, ਉਹਨਾਂ ਨੂੰ ਨਾ 15% ਦਾ ਫਾਇਦਾ ਮਿਲਿਆ ਸੀ ਸਰ ਪੇ ਕਮਿਸ਼ਨ ਦਾ, ਕਾਂਗਰਸ ਸਰਕਾਰ ਨੇ ਦਿੱਤਾ ਸੀ। ਤੁਸੀਂ ਸ਼ਾਇਦ ਸੁਣਿਆ ਹੋਣਾ, ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਜੀ ਨੇ ਇਹ ਚੀਜ਼ ਵੀ ਉੱਥੇ ਵਿਧਾਨ ਸਭਾ ਦੇ ਉੱਥੇ ਉਠਾਈ ਹੈ ਕਿ ਜਿਹੜੇ ਉਹਨਾਂ ਦੀ ਸਰਕਾਰ ਨੇ 15% ਦਾ ਜਿਹੜਾ ਫਾਇਦਾ ਦਿੱਤਾ ਸੀ, ਉਹ ਇਹਨਾਂ ਦੀ ਸਰਕਾਰ ਨੇ ਆਉਣ ਸਾਰ ਹੀ ਉਹਨਾਂ ਤੋਂ ਵਾਪਸ ਲੈ ਲਿਆ। ਹੁਣ ਇਹ ਮੰਗਾਂ ਨੇ। ਉਸ ਤੋਂ ਇਲਾਵਾ ਜਿਹੜੇ 17/7/20 ਦੀ ਚਿੱਠੀ ਹੈ ਜੀ, ਜਿਹਦੇ ਨਾਲ ਨਾ ਨਵੇਂ ਸੈਂਟਰ ਦੇ ਪੇ ਕਮਿਸ਼ਨ ਲੱਗੇ ਨੇ ਮੁਲਾਜ਼ਮਾਂ ਤੇ, ਹੁਣ ਉਹ ਜਿਹੜੇ ਪੇ ਕਮਿਸ਼ਨ ਹੈ ਹੁਣ ਸੈਂਟਰ ਦਾ, ਤੇ ਪੰਜਾਬ ਦਾ, ਉਹਦੇ 'ਚ ਜਿਹੜੀ 19,900 ਤਨਖਾਹ ਕਲਰਕ ਦੀ ਜਾਂ ਕਾਂਸਟੇਬਲ ਦੀ, ਜਿੰਨੀਆਂ ਭਰਤੀਆਂ ਪੰਜਾਬ 'ਚ ਚੱਲ ਰਹੀਆਂ, ਜਿਹੜੇ ਉਹ ਭਰਤੀ ਕਰੇ ਨੇ, ਉਹਨਾਂ ਦੀ ਤਨਖਾਹ 19,900 ਬੇਸਿਕ ਹੈ। ਪਰ ਜਿਹੜੀ ਸੈਂਟਰ ਸਰਕਾਰ ਹੈ, ਉਹ 'ਚ ਜਿਹੜੀ ਗ੍ਰੈਜੂਏਟ ਪਾਸ ਦੀ ਜਿਹੜੀ ਤਨਖਾਹ ਹੈ ਉਹ ਅਲੱਗ ਹੈ। ਯਾਨੀ ਕਿ ਇਹ ਹੋ ਗਿਆ ਜਿਹੜੇ ਕਾਂਸਟੇਬਲ ਹੋ ਗਏ ਜਾਂ ਜਿਹੜੇ ਲੀਗਲ ਕਲਰਕ ਹੋ ਗਏ, ਕਲਰਕ ਹੋ ਗਏ, ਕੋਈ ਵੀ ਕੈਟਾਗਰੀ ਹੈ, ਪੰਜਾਬ ਸਰਕਾਰ ਨੇ ਇਹਨਾਂ ਨੂੰ 12ਵੀਂ ਪਾਸ ਸਮਝ ਕੇ ਨੌਕਰੀ ਦਿੱਤੀ ਹੈ। ਹੁਣ ਐਡੇ ਗ੍ਰੈਜੂਏਟ ਬੰਦੇ ਨੇ, ਸਾਡੇ ਲੀਗਲ ਕਲਰਕ ਆਏ ਨੇ ਜੀ ਸੈਕਟਰੀਏਟ 'ਚ, ਪੂਰੇ ਪੰਜਾਬ 'ਚ ਆਏ ਨੇ, ਉਹਨਾਂ ਦਾ 5-5 ਸਾਲ ਦਾ ਤਜਰਬਾ ਹੈ ਜੀ। ਉਹ ਆ ਕੇ ਉਰੇ 19,000 ਤਨਖਾਹ ਲੈ ਰਹੇ ਨੇ। ਉਹਨਾਂ ਨੇ ਆਪਦਾ ਘਰ ਵੀ ਚਲਾਉਣਾ ਹੈ, ਬਾਹਰ ਵੀ ਚਲਾਉਣਾ ਹੈ। ਤਾਂ ਇਹ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਇੱਥੇ ਆਉਂਦੀਆਂ। ਮੇਨ ਸੈਕਟਰੀਏਟ ਦੀ ਜਿਹੜੀ ਹੋਰ ਇੰਟਰਨਲ ਮੰਗ ਹੈ, ਉਹ ਇਹ ਵੀ ਇੱਕ ਬਹੁਤ ਜ਼ਿਆਦਾ ਪ੍ਰਚਲਿਤ ਹੈ। ਇੱਕ ਨਾ ਸਾਡੇ 36 ਕਰਮਚਾਰੀ ਸੀਗੇ ਜਿਹੜੇ ਸੇਵਾਦਾਰ ਤੋਂ ਕਲਰਕ ਪ੍ਰਮੋਟ ਹੋਏ ਸੀ, ਉਹਨਾਂ ਦੀ ਜਿਹੜੀ ਨੋਟੀਫਿਕੇਸ਼ਨ ਸੀ ਟੈਸਟ ਦੀ, ਉਹ ਤਾਂ 17/7/20 ਤੋਂ, ਜਾਣੀ ਕਿ ਨਵੇਂ ਪੇ ਕਮਿਸ਼ਨ ਆਉਣ ਤੋਂ ਪਹਿਲਾਂ ਹੀ ਹੋ ਚੁੱਕੀ ਸੀ। ਪਰ ਜਿਹੜੀ ਉਹਨਾਂ ਦੀ ਪਦਉੰਨਤੀ ਹੈ, ਜਾਣ ਕੇ ਰੋਕ ਕੇ ਸਰਕਾਰ ਨੇ ਪੇ ਕਮਿਸ਼ਨ ਆਉਣ ਤੋਂ ਬਾਅਦ ਕਰੀ ਹੈ ਤਾਂ ਜੋ ਉਹਨਾਂ ਨੂੰ ਘੱਟ ਤਨਖਾਹ ਮਿਲ ਸਕੇ। ਹੁਣ ਇਹਨਾਂ ਦੀਆਂ ਤਨਖਾਹਾਂ ਵਧਣ ਦੀ ਬਜਾਏ ਘਟ ਗਈਆਂ। ਸੋ ਇਹ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ। ਇਹਦਾ ਨਿਬੇੜਾ ਇਹੀ ਹੈ ਕਿ ਸਰਕਾਰ ਸਾਨੂੰ ਮੀਟਿੰਗ ਦੇਵੇ, ਟੇਬਲ ਟਾਕ ਦੀ ਗੱਲ ਕਰਦੀ ਹੈ, ਟੇਬਲ ਟਾਕ ਤੇ ਗੱਲ ਨਿਬੇੜੇ। ਅਸੀਂ ਟੇਬਲ ਟਾਕ ਕਰਨ ਲਈ ਤਿਆਰ ਹਾਂ। ਸਾਡਾ ਮੁਲਾਜ਼ਮਾਂ ਦਾ ਜਾਂ ਕਿਸੇ ਦਾ ਵੀ ਕੋਈ ਜੀਅ ਨਹੀਂ ਕਰਦਾ ਅਸੀਂ ਸੀਟ ਛੱਡ ਕੇ ਇੱਥੇ ਰੋਸ ਧਰਨੇ ਮੁਜ਼ਾਹਰੇ ਕਰੀਏ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜੇ ਸਰਕਾਰ ਦਾ ਕੋਈ ਵੀ ਲੀਡਰ ਆਫ ਓਪੋਜੀਸ਼ਨ ਜਾਂ ਕੋਈ ਵੀ ਐਮਐਲਏ, ਐਮਪੀ ਸੁਣ ਰਿਹਾ ਹੈ, ਤਾਂ ਉਹ ਇਹ ਚੀਜ਼ ਖਾਸ ਤੌਰ ਤੇ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੇ। ਮੈਨੂੰ ਲੱਗਦਾ ਹੈ ਮੁਲਾਜ਼ਮਾਂ ਦੀ ਆਵਾਜ਼ ਪਹੁੰਚ ਚੁੱਕੀ ਹੈ ਸਰਕਾਰ ਕੋਲੇ, ਜਿਹੜਾ ਅੱਜ ਉਹਨਾਂ ਨੇ ਜਿਹੜਾ ਸੈਸ਼ਨ ਹੈ ਉਹ ਸਥਗਿਤ ਕੀਤਾ। ਇਹ ਸਾਡੀ ਸ਼ਕਤੀ ਹੈ, ਸਾਡੇ ਮੁਲਾਜ਼ਮਾਂ ਦੀ ਤਾਕਤ ਹੈ ਇਹ। ਤਾਂ ਇਹ ਕੋਈ ਇਹ ਨਹੀਂ ਹੈਗਾ, ਕਈ ਸਾਥੀ ਕਹਿੰਦੇ ਨੇ ਵੀ ਹੁਣ ਤੁਹਾਡਾ ਸੈਸ਼ਨ ਤਾਂ ਉੱਠ ਖੜਿਆ, ਕੀ ਫਾਇਦਾ ਰੈਲੀ ਦਾ। ਇਹ ਜਿਹੜਾ ਸੈਸ਼ਨ ਉੱਠਿਆ, ਮੁਲਾਜ਼ਮਾਂ ਦੇ ਇਕੱਠ ਕਰਕੇ ਉੱਠਿਆ। ਮੁਲਾਜ਼ਮ ਹੁਣ ਗਰਮ ਹੋ ਚੁੱਕੇ ਨੇ, ਹੁਣ ਇਹ ਅੱਗ ਪੂਰੇ ਪੰਜਾਬ 'ਚ ਫੈਲੂਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਨੇ ਆਉਣ ਤੋਂ ਪਹਿਲਾਂ ਬੜਾ ਹੀ ਵੱਡੇ ਵੱਡੇ ਸਾਡੇ ਨਾਲ ਵਾਅਦੇ ਕੀਤੇ ਸੀ। ਉਹਨਾਂ ਨੇ ਕਿਹਾ ਸੀ ਕਿ ਤੁਹਾਡੀ ਪੁਰਾਣੀ ਪੈਨਸ਼ਨ ਆ ਜਿਹੜੀ ਬਹਾਲ ਕਰਾਂਗੇ। ਨਾ ਤਾਂ ਸਾਡੀ ਪੁਰਾਣੀ ਪੈਨਸ਼ਨ ਆ ਜਿਹੜੀ ਬਹਾਲ ਹੋਈ ਆ, ਨਾ ਸਾਡੇ ਜਿਹੜੇ ਮੁਲਾਜ਼ਮ ਆ ਉਹ ਕੱਚੇ ਆ ਪੱਕੇ ਹੋਏ ਆ। ਬਹੁਤ ਸਾਰੇ ਆਊਟਸੋਰਸ ਤੇ ਸਾਡੇ ਕਰਮਚਾਰੀ ਕੰਮ ਕਰਦੇ ਨੇ। ਸਾਡੀ ਪੰਜਾਬ ਸਰਕਾਰ ਨੂੰ ਮੰਗ ਆ ਵੀ ਜਿਹੜੇ ਕੱਚੇ ਮੁਲਾਜ਼ਮ ਆ ਉਹ ਪੱਕੇ ਕੀਤੇ ਜਾਣ, ਪੁਰਾਣੀ ਪੈਨਸ਼ਨ ਆ ਜਿਹੜੀ ਉਹ ਬਹਾਲ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜਾ ਸਾਡਾ ਡੀਏ ਹੈਗਾ, ਸਾਨੂੰ 12% ਘੱਟ ਮਿਲਦਾ। ਆਈਐਸ ਆ ਜਿਹੜੇ ਉਹ 50% ਲੈ ਰਿਹਾ, ਸਾਨੂੰ 38% ਮਿਲਦਾ। ਜਿਹੜਾ ਸਾਡਾ ਡੀਏ ਦਿੱਤਾ ਜਾਵੇ। ਇਸ ਤੋਂ ਇਲਾਵਾ ਸਾਡੀਆਂ ਤਰੱਕੀਆਂ ਤੇ ਹੋਰ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਨੇ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਮੀਟਿੰਗ ਦਾ ਸਮਾਂ ਦੇਵੇ। ਕੁਝ ਮੀਟਿੰਗ ਜਿਹੜੀਆਂ ਮੰਗਾਂ ਨੇ ਸਾਡੀਆਂ ਮੀਟਿੰਗ ਦੇ ਨਾਲ ਹੱਲ ਕੀਤੀਆਂ ਜਾ ਸਕਦੀਆਂ ਨੇ। ਇਹ ਜਿਹੜਾ ਅਸੀਂ ਰੋਸ ਮੁਜ਼ਾਹਰਾ ਕੀਤਾ, ਬੜਾ ਲੰਮੇ ਸਮੇਂ ਤੋਂ ਅਸੀਂ ਉਡੀਕ ਰਹੇ ਸੀ। ਮਿਨੀ ਸੈਕਟਰੀਏਟ ਵੀ ਅਸੀਂ ਪ੍ਰਦਰਸ਼ਨ ਕੀਤਾ। ਸਾਡੀ ਜੁਆਇੰਟ ਐਕਸ਼ਨ ਕਮੇਟੀ ਨੇ ਜਿਹੜਾ ਇਹ ਪ੍ਰਦਰਸ਼ਨ ਉਲੀਕਿਆ ਸੀ। ਅੱਜ ਪੰਜਾਬ ਸਰਕਾਰ ਨੂੰ ਮਜਬੂਰ ਹੋ ਕੇ ਸੈਸ਼ਨ ਆ ਜਿਹੜਾ ਉਹ ਉਠਾਉਣਾ ਪਿਆ। ਇਸੇ ਕਰਕੇ ਉਠਾਇਆ, ਉਹਨਾਂ ਨੂੰ ਪਤਾ ਸੀ ਵੀ ਮੁਲਾਜ਼ਮ ਜੇ ਵਿਧਾਨ ਸਭਾ ਦਾ ਘਿਰਾਓ ਕਰਨਗੇ ਤਾਂ ਸਾਨੂੰ ਭੱਜਣ ਨੂੰ ਥਾਂ ਨਹੀਂ ਇੱਥੇ ਹੋਣਾ। ਇਸੇ ਕਰਕੇ ਸਰਕਾਰ ਆ ਜਿਹੜੀ ਆਪਣਾ ਜਿਹੜਾ ਸੈਸ਼ਨ ਆ ਉਠਾ ਲਿਆ ਉਹਨਾਂ ਨੇ। ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ ਜੀ। ਧੰਨਵਾਦ ਜੀ।
ਮਲਕੀਤ ਸਿੰਘ ਔਜਲਾ ਨਾਲ ਗੱਲਬਾਤ ਕਰਦੇ ਹਾਂ, ਪਰਸਨਲ ਸਟਾਫ ਐਸੋਸੀਏਸ਼ਨ ਦੇ ਪ੍ਰਧਾਨ ਨੇ। ਮਲਕੀਤ ਜੀ, ਕੀ ਲੱਗਦਾ ਹੈ, ਸਰਕਾਰ ਤੋਂ ਉਮੀਦਾਂ ਬਹੁਤ ਸੀ, ਸਰਕਾਰ ਟਾਈਮ ਟੂ ਟਾਈਮ ਦਾਅਵੇ ਵੀ ਕਰਦੀ ਰਹੀ ਹੈ ਵੀ ਅਸੀਂ ਆਹ ਮੁਲਾਜ਼ਮਾਂ ਨੂੰ ਦੇ ਰਹੇ ਹਾਂ, ਆਹ ਅਸੀਂ ਦੇਤਾ, ਜੋ ਹੁਣ ਤੱਕ ਨਹੀਂ ਹੋਇਆ ਅਸੀਂ ਕਰ ਰਹੇ ਹਾਂ, ਪਰ ਫਿਰ ਵੀ ਨਿਰਾਸ਼ ਇੰਨਾ ਮੁਲਾਜ਼ਮ ਵਰਗ ਕਿਉਂ ਹੈ?
ਦੇਖੋ ਜੀ, ਗੱਲਾਂ ਬਾਤਾਂ ਹੀ ਹੈ ਜੀ, ਕੁਛ ਨਹੀਂ ਮੁਲਾਜ਼ਮਾਂ ਦੇ ਆ। ਮੁਲਾਜ਼ਮ ਰੀੜ੍ਹ ਦੀ ਹੱਡੀ ਹੁੰਦੇ ਨੇ ਸਰਕਾਰ ਦੀ, ਤੇ ਰੀੜ੍ਹ ਦੀ ਹੱਡੀ ਕਮਜ਼ੋਰ ਜੋ ਆ, ਸਰਕਾਰ ਕਮਜ਼ੋਰ ਹੈ। ਆ ਤੁਹਾਡੇ ਸਾਹਮਣੇ ਦੇਖ ਲਓ ਕਿੰਨੇ ਮੁਲਾਜ਼ਮ ਹੈ ਰੋਸ ਰੈਲੀ, ਰੋਸ ਦੇ ਝੰਡੀਆਂ ਚੱਕੀ ਖੜੇ ਨੇ। ਹਰੇਕ ਦਫ਼ਤਰ ਦੇ ਵਿੱਚ ਅੱਜ ਮੁਲਾਜ਼ਮ ਧਰਨਿਆਂ ਤੇ ਬੈਠਿਆ। ਕਾਰਨ ਕੀ ਹੈ? ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਹੈ, ਰਾਜਾ ਹੁੰਦਾ ਜੀ, ਉਹ ਪਰਜਾ ਤੇ ਦੂਰ ਹੋ ਜਾਵੇ, ਰਾਜਾ ਖਤਮ ਹੋ ਜਾਂਦਾ। ਮੁਲਾਜ਼ਮਾਂ ਨੂੰ ਮਿਲਣ ਨੂੰ ਤਵੱਜੋ ਨਹੀਂ ਦੇ ਰਿਹਾ ਸੀਐਮ ਉਹਨਾਂ ਨੂੰ, ਉਹ ਸਮਝਦੇ ਕੁਛ ਨਹੀਂ ਹੈ ਮੁਲਾਜ਼ਮਾਂ ਨੂੰ। ਅੱਜ ਥਾਈ ਇਤਿਹਾਸ ਗਵਾਹ ਏ, ਇੱਥੇ ਜੋ ਵੀ ਮੁੱਖ ਮੰਤਰੀ ਸੈਕਟਰੀਏਟ ਦੇ ਵਿੱਚ ਸਹੁੰ ਚੱਕ ਕੇ ਆਏ, ਸਭ ਤੋਂ ਪਹਿਲਾਂ ਵਧਾਈ ਦੇਣ ਗਏ ਅਸੀਂ ਗੁਲਦਸਤੇ ਲੈ ਕੇ। ਪਰ ਇਹ ਮੁੱਖ ਮੰਤਰੀ ਇਹੋ ਜਿਹੇ ਹੈਗੇ ਹੈ ਤਾਂ ਆਮ ਆਦਮੀ ਕਹਿਣੇ ਨੂੰ, ਇਹਨਾਂ ਨੂੰ ਅਸੀਂ ਅੱਜ ਤਾਈਂ ਮਿਲੇ ਨਹੀਂ ਹੈ ਪਰਸਨਲੀ। ਆ ਉੱਪਰ ਬਾਲਕੋਨੀ 'ਚ ਖੜ੍ਹ ਕੇ ਜ਼ਰੂਰ ਫੁੱਲ ਫਲ ਗੇਰੇ ਹੈਗੇ, ਪਰ ਇਹ ਪਰਸਨਲੀ ਕਦੇ ਨਹੀਂ ਮਿਲੇ। ਇੱਥੋਂ ਹੀ ਲੱਗਦਾ ਹੈਗਾ ਵੀ ਇਹ ਮੁਲਾਜ਼ਮਾਂ ਨੂੰ ਇਹ ਸਮਝਦੇ ਕੁਛ ਨਹੀਂ ਹੈ। ਉਹੀ ਜੋ ਕਮੇਡੀ ਦੇ ਵਿੱਚ ਕਰਦੇ ਸੀ ਤੇ 3.5 ਕਰੋੜ ਕਹੀ ਜਾਂਦੇ, 3.5 ਕਰੋੜ ਲੋਕਾਂ ਨੇ ਜਿਤਾਏ, 3.5 ਕਰੋੜ ਮੁਲਾਜ਼ਮ ਵੀ ਤਾਂ ਵਿੱਚੇ ਆ, ਰਿਸ਼ਤੇਦਾਰ ਵੀ ਆ, ਸਾਡਾ ਭਾਈਚਾਰਾ ਵੀ ਹੈ, ਪਿੰਡ ਵੀ ਹੈ ਸਾਡੇ। ਤੇ ਹੁਣ ਦੇਖੋ, ਇਹਨਾਂ ਨੇ ਵਾਅਦਾ ਕੀਤਾ ਸੀ ਸਾਡੇ ਨਾਲ, ਮੁਲਾਜ਼ਮਾਂ ਦੇ ਨਾਲ, ਚਾਹੇ ਤੁਸੀਂ ਇੱਥੇ ਗੱਲ ਕਰ ਲਓ, ਚਾਹੇ ਕਿਸੇ ਫੀਲਡ ਦੇ ਦਫ਼ਤਰ ਧਰਨੇ 'ਚ ਗੱਲ ਕਰ ਲਓ, ਮੰਗਾਂ ਇੱਕੋ ਨੇ। ਹੁਣ ਵੀ ਸਾਡੇ ਸਾਥੀ ਦੱਸ ਕੇ ਗਏ ਨੇ, ਸਾਡੇ ਨਾਲ ਵਾਅਦਾ ਕੀਤਾ ਸੀ ਕਿ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ, ਪਰ ਹਾਲੇ ਤਾਈਂ ਕੋਈ ਨਹੀਂ। ਆ ਬਜਟ ਪਾਸ ਹੋਇਆ, ਕੋਈ ਵਿੱਚ ਇਹੋ ਜਿਹੀ ਕੋਈ ਪ੍ਰੋਵੀਜ਼ਨ ਨਹੀਂ ਰੱਖੀ ਓਲਡ ਪੈਨਸ਼ਨ ਦੀ। ਸਾਡੇ ਮੁਲਾਜ਼ਮ ਪੱਕੇ ਕਰਨੇ ਸੀ, ਉਹ ਅਸੀਂ ਐਡਵਰਟਾਈਜ਼ ਖੰਭਿਆਂ ਤੇ ਲੱਗੇ ਬੋਰਡ ਤਾਂ ਅਸੀਂ ਦੇਖ ਰਹੇ ਆ ਵੀ ਆ ਮੁਲਾਜ਼ਮ ਇੰਨੇ ਕਰਤੇ ਪੱਕੇ, ਪਰ ਹੈ ਗਰਾਊਂਡ ਲੈਵਲ ਤੇ ਕੁਝ ਵੀ ਨਹੀਂ, ਕੋਈ ਪੱਕਾ ਨਹੀਂ ਹੋਇਆ। ਸਾਡੇ ਪੇ ਕਮਿਸ਼ਨ ਦੇ ਏਰੀਅਰ ਪੁਰਾਣੇ ਰੁਕੇ ਹੋਏ ਆ, ਉਹ ਨਹੀਂ ਸਾਡੇ ਕੋਈ ਬਜਟ ਦੇ ਵਿੱਚ ਰੱਖਿਆ ਜੀ। ਤਿੰਨ ਚਾਰ ਸਾਡੀਆਂ ਕਿਸ਼ਤਾਂ ਡੀਏ ਦੀਆਂ ਰੁਕੀਆਂ ਹੋਈਆਂ, ਇੱਕ ਹੋਣ ਸੈਂਟਰ ਨੇ ਹੋਰ ਦੇਤੀ, ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਹੇ। ਪਿੱਛੇ ਬਹੁਤ ਰੌਲਾ ਪਾਇਆ ਕਿ 4% ਇਹਨਾਂ ਨੇ ਕਿਸ਼ਤ ਦਈ ਹੈਗੀ, ਬੜੀ ਔਖੀ। ਤੇ ਅੱਜ ਜੋ ਸਾਡਾ ਸਾਥੀਆਂ ਦਾ ਇੱਥੇ ਘਿਰਾਓ ਸੀ ਹੈ, ਵਿਧਾਨ ਸਭਾ ਦੀ ਘਿਰਾਓ ਕਰਨੀ ਆ, ਕਾਲੇ ਕੱਪੜੇ ਪਾ ਕੇ ਸਾਰਿਆਂ ਨੇ ਰੋਸ ਮੁਜ਼ਾਹਰੇ ਕੀਤੇ। ਰੋਸ ਜੋ ਸਾਡਾ ਕਨਸਟੀਟਿਊਸ਼ਨ ਰਾਈਟ ਹੈਗਾ, ਉਹ ਅਸੀਂ ਵਿਧਾਨ ਸਭਾ ਘੇਰਨੀ ਸੀ, ਪਰ ਹੁਣ ਅਚਾਨਕ ਪਤਾ ਲੱਗਿਆ ਵੀ ਵਿਧਾਨ ਸਭਾ ਇਹਨਾਂ ਨੇ ਪਹਿਲਾਂ ਹੀ ਖਤਮ ਕਰਤੀ ਸਮੇਂ ਤੋਂ। ਹੁਣ ਇਹ ਤਾਂ ਇਹ ਦੱਸ ਸਕਦੇ ਵੀ ਕਿ ਉਹ ਸਾਡੇ ਇਹਦੇ ਘਿਰਾਓ ਕਰਕੇ ਕਰੀ ਜਾਂ ਕਿਉਂ ਕਰੀ, ਕਿ ਕਾਰਨ ਕੀ ਹੈ। ਬਿਨਾਂ ਕਾਰਨ ਦੇ 15 ਤਰੀਕ ਤੱਕ ਸੈਸ਼ਨ ਚੱਲਣਾ ਸੀ। ਤੇ ਸਾਡਾ ਜੀ ਇਹ ਪ੍ਰੋਟੈਸਟ ਇਸ ਤਰ੍ਹਾਂ ਜਾਰੀ ਰਹੂਗਾ। ਲੋਕ ਸਭਾ ਦੀ ਇਲੈਕਸ਼ਨ ਹੈਗੀ ਆ ਰਹੀ, ਉੱਥੇ ਵੀ ਅਸੀਂ ਪ੍ਰੋਟੈਸਟ ਕਰਦੇ ਰਹਾਂਗੇ। ਤੇ 2.5 ਸਾਲ ਇਹਨਾਂ ਦੇ ਲੰਘ ਗਏ, 2.5 ਸਾਲ ਹੋਰ ਲੰਘ ਜਾਣੇ। ਜੇ ਇਹਨਾਂ ਨੇ ਨਾ ਸਾਡੀ ਮੁਲਾਜ਼ਮਾਂ ਦੀ ਗੱਲ ਸੁਣੀ, ਐਸੇ ਤਰ੍ਹਾਂ ਇਹ ਸੰਘਰਸ਼ ਸਾਡਾ ਜਾਰੀ ਰੱਖੂਗਾ।
ਹਰਸ਼ ਜੀ, ਮੈਂ ਜਿਵੇਂ ਥੋੜੀ ਦੇਰ ਪਹਿਲਾਂ ਕਿਹਾ ਸੀ ਵੀ ਇਹ ਸਰਕਾਰ ਐਡਵਰਟਾਈਜ਼ਮੈਂਟ, ਪ੍ਰਚਾਰ ਪ੍ਰਸਾਰ ਅਤੇ ਸੋਸ਼ਲ ਮੀਡੀਆ ਦੀ ਸਰਕਾਰ ਹੈ। ਇਹਦਾ ਬਹੁਤ ਛੋਟਾ ਜਿਹਾ ਉਦਾਹਰਨ ਤੁਹਾਨੂੰ ਮੈਂ ਦੇਣਾ। ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਇੱਕ ਆਡੀਟੋਰੀਅਮ ਬੁੱਕ ਕੀਤਾ। ਆਡੀਟੋਰੀਅਮ ਦੇ ਵਿੱਚ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ।
ਪੰਜਾਬ ਛੱਡ ਕੇ ਮੈਨੂੰ ਨਹੀਂ ਲੱਗਦਾ ਕਿ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਕਿਸੇ ਸਰਕਾਰ ਨੇ ਇਦਾਂ ਕੀਤਾ। ਇਹਨਾਂ ਨੇ ਤੇ ਡਾਕੀਏ ਨੂੰ ਜਿਹੜੀ 150 ਰੁਪਈਆ ਵਧਾਈ ਮਿਲਦੀ ਸੀ, ਉਹ ਵੀ ਮਾਰ ਲਈ। ਤੇ ਇਹਦੇ ਤੋਂ ਵੱਧ ਪ੍ਰਚਾਰ ਦਾ ਹੋਰ ਕੀ ਤੁਸੀਂ ਉਦਾਹਰਨ ਦੇਖੋਗੇ? ਤੇ ਸਾਡੀ ਫੇਰ ਗੁਜ਼ਾਰਿਸ਼ ਹੈ, ਪ੍ਰਚਾਰ ਪ੍ਰਸਾਰ ਸੋਸ਼ਲ ਮੀਡੀਆ ਤੋਂ ਥੱਲੇ ਉਤਰੋ, ਧਰਤੀ ਤੇ ਆਓ ਤੇ ਜਨਤਾ ਦੀਆਂ, ਮੁਲਾਜ਼ਮਾਂ ਦੀਆਂ ਮੰਗਾਂ ਸੁਣੋ। ਇਨਐਕਸੈਸਿਬਿਲਿਟੀ, ਜਿਹੜਾ ਤੁਸੀਂ ਇਨਐਕਸੈਸਿਬਲ ਹੋ ਗਏ ਹੋ, ਉਹ ਐਕਸੈਸਿਬਲ ਹੋਵੋ, ਸਰਕਾਰ ਦੇ ਜਨਤਾ ਦੇ ਸਾਰੇ ਮੁੱਦੇ ਹੱਲ ਹੋ ਜਾਣਗੇ।
ਸੋ ਲਗਾਤਾਰ ਜਿਹੜਾ ਸੰਘਰਸ਼ ਹੈ, ਜਿਹੜਾ ਰੋਸ ਹੈ ਸਰਕਾਰ ਦੇ ਨਾਲ ਜੀ, ਸੋ ਜਾਰੀ ਹੈ। ਤੇ ਇਸ ਸੰਘਰਸ਼ 'ਚ ਕਿਉਂਕਿ ਬੀਬੀਆਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ, ਗੱਲਬਾਤ ਕਰ ਲੈਂਦੇ ਆ। ਮੈਮ ਸੁਦੇਸ਼ ਕੁਮਾਰੀ ਜੀ ਨੇ। ਮੈਮ, ਕੀ ਕਹਿਣਾ ਚਾਹੋਗੇ, ਕੀ ਲੱਗਦਾ ਹੈ, ਲਗਾਤਾਰ ਤੁਹਾਨੂੰ ਕੰਮ ਛੱਡ ਕੇ ਇਸ ਤਰ੍ਹਾਂ ਦੇ ਨਾਲ ਪ੍ਰੋਟੈਸਟ ਕਰਨੇ ਪੈਂਦੇ ਆ, ਸਰਕਾਰ ਤੋਂ ਬਜਟ ਆਉਣ ਵੇਲੇ ਕਿੰਨੀਆਂ ਕੁ ਉਮੀਦਾਂ ਸੀਗੀਆਂ ਤੇ ਕਿਵੇਂ ਦਾ ਲੱਗਿਆ ਬਜਟ?
ਸਾਨੂੰ ਸਰਕਾਰ ਤੋਂ ਬਹੁਤ ਉਮੀਦਾਂ ਸੀਗੀਆਂ। ਜਦੋਂ ਤੋਂ ਇਹ ਸਰਕਾਰ ਨੂੰ ਹੋਂਦ ਵਿੱਚ ਲਿਆਂਦਾ ਸੀਗਾ, ਇਸੇ ਕਰਕੇ ਲਿਆਂਦਾ ਸੀਗਾ ਕਿ ਪਹਿਲਾਂ ਦੂਜੀਆਂ ਕਾਂਗਰਸ ਜਾਂ ਅਕਾਲੀ ਸਰਕਾਰਾਂ ਸੀਗੀਆਂ, ਉਹਨਾਂ ਨੇ ਮਤਲਬ ਕਿ ਜੇ ਚੰਗੇ ਕੰਮ ਨਹੀਂ ਕੀਤੇ ਸੀਗੇ ਤਾਂ ਹੀ ਸਰਕਾਰਾਂ ਨੂੰ ਬਦਲਣ ਦਾ ਜਿਹੜਾ ਸੀ ਆਪਾਂ ਅਹਿਦ ਲਿਆ ਸੀਗਾ। ਮੁਲਾਜ਼ਮਾਂ ਦਾ ਇਹਦੇ ਵਿੱਚ ਬਹੁਤ ਰੋਲ ਸੀਗਾ ਕਿ ਉਹਨਾਂ ਨੂੰ ਲੱਗਦਾ ਸੀ ਕਿ ਹੁਣ ਆਪਾਂ ਕੋਈ ਬਦਲ ਲਿਆਈਏ, ਪਰ ਬਦਲ ਤਾਂ ਲਿਆਂਦਾ, ਬਹੁਤ ਮਿਹਨਤ ਕਰਕੇ ਬਦਲ ਲਿਆਂਦਾ। ਇਹਨਾਂ ਨੂੰ ਅਸੀਂ 92 ਐਮਐਲਏ ਦਿੱਤੇ, 92 ਐਮਐਲਏ ਦਿੱਤੇ, ਪਰ ਇਹ ਸਰਕਾਰ ਜਿਹੜੀ ਆ ਇਸ਼ਤਿਹਾਰਬਾਜ਼ੀ ਦੀ, ਪ੍ਰਚਾਰ ਦੀ ਸਰਕਾਰ ਬਣ ਕੇ ਰਹਿ ਗਈ ਆ। ਹੁਣ ਤੁਸੀਂ ਦੇਖ ਲਓ ਵੀ ਕੋਈ ਨੌਕਰੀਆਂ ਜੇ ਦਿੱਤੇ ਜਾਂਦੇ ਅਪੁਆਇੰਟਮੈਂਟ ਲੈਟਰ, ਉਹਦੇ ਲਈ ਵੱਖਰੇ ਇੱਕ ਦਿਨ ਦਾ ਫੰਕਸ਼ਨ ਕੀਤਾ ਜਾਂਦਾ, ਉਸ ਫੰਕਸ਼ਨ ਤੇ ਪਤਾ ਨਹੀਂ ਕਿੰਨਾ ਕੁ ਖਰਚਾ ਆ ਜਾਂਦਾ, ਅਫਸਰਾਂ ਦਾ ਵੱਖ ਟਾਈਮ ਖਰਾਬ ਹੁੰਦਾ, ਇਹਨਾਂ ਦਾ ਵੱਖ ਹੁੰਦਾ, ਤੇ ਕਿੰਨਾ ਉੱਤੇ ਅਪੁਆਇੰਟਮੈਂਟ ਲੈਟਰਾਂ ਤੇ ਜਿਹੜੀਆਂ ਮੁੱਖ ਮੰਤਰੀ ਸਾਹਿਬ ਦੇ ਉਹ ਫੋਟੋ ਲੱਗੀਆਂ ਹੁੰਦੀਆਂ। ਸਾਡੀਆਂ ਵੀ ਨੌਕਰੀਆਂ ਲੱਗੀਆਂ, ਅਸੀਂ 92 ਚ ਆਏ ਆ, ਉਦੋਂ ਬੇਅੰਤ ਸਿੰਘ ਦੀ ਕਾਂਗਰਸ ਸਰਕਾਰ ਸੀਗੀ, ਸਾਡੇ ਅਪੁਆਇੰਟਮੈਂਟ ਲੈਟਰ ਘਰਾਂ 'ਚ ਗਏ ਆ। ਅਸੀਂ ਅੱਜ ਤੱਕ ਦੁਆਵਾਂ ਦਿੰਨੇ ਆ ਕਿ ਹਾਂ, ਉਸ ਵੇਲੇ ਬੇਅੰਤ ਸਿੰਘ ਮੁੱਖ ਮੰਤਰੀ ਜੀ ਨੇ ਕੱਢੀਆਂ ਸੀਗੀਆਂ ਵੈਕੈਂਸੀਆਂ, ਸਾਡੀਆਂ ਨੌਕਰੀਆਂ ਲੱਗੀਆਂ। ਪਰ ਜਦੋਂ ਕੰਮ ਹੁੰਦਾ ਉਹ ਦੇਖਦਾ। ਭਗਵੰਤ ਮਾਨ ਜੀ ਆਪ ਕਹਿੰਦੇ ਸੀ ਕਿ ਕੰਮ ਬੋਲਦਾ, ਪਰ ਕੰਮ ਤਾਂ ਆਪਣੇ ਆਪ ਬੋਲੂਗਾ, ਇਸ਼ਤਿਹਾਰਾਂ ਨਾਲ ਕੋਈ ਜ਼ਿਆਦਾ ਤਾਂ ਪਤਾ ਨਹੀਂ ਲੱਗਣਾ। ਜਦੋਂ ਬੱਚਿਆਂ ਦੀ ਨੌਕਰੀ ਲੱਗਦੀ ਆ, ਘਰਾਂ ਘਰਾਂ 'ਚ ਪਤਾ ਲੱਗਦਾ ਆ, ਸੁਸਾਇਟੀ 'ਚ ਪਤਾ ਲੱਗਦਾ ਕਿ ਆਹ ਐਡ ਹੋਈ ਆ ਨੌਕਰੀਆਂ, ਫੰਕਸ਼ਨ ਕਰਕੇ ਕੋਈ ਜ਼ਿਆਦਾ ਨਹੀਂ ਪਤਾ ਲੱਗਦਾ। ਇਸ ਤਰ੍ਹਾਂ ਸਰਕਾਰ ਨੇ ਨਾ ਬਸ ਇਸ ਤਰ੍ਹਾਂ ਦੇ ਬੇਰੁਜ਼ਗਾਰੀ, ਕੋਈ ਬੇਰੁਜ਼ਗਾਰੀ ਨਹੀਂ ਘਟ ਰਹੀ। ਕਹਿੰਦੇ ਸੀ ਜੀ ਅਸੀਂ ਵਧੀਆ ਪੱਕੀਆਂ ਨੌਕਰੀਆਂ ਦੇਵਾਂਗੇ ਤਾਂ ਬਾਹਰ ਨੂੰ ਜਾਣ ਤੋਂ ਸਾਡੇ ਬੱਚੇ ਘਟਣਗੇ, ਇੱਥੇ ਹੀ ਰੁਜ਼ਗਾਰ ਪੈਦਾ ਕਰਾਂਗੇ, ਇੱਥੇ ਹੀ ਸਾਰੇ ਰੁਜ਼ਗਾਰ ਲਿਆਵਾਂਗੇ। ਕੋਈ ਨਹੀਂ ਘਟੇ ਬੱਚੇ, ਬਲਕਿ ਜਿਹੜੇ ਬੱਚੇ ਆਪਣੇ ਡੇਲੀ ਵੇਜਾਂ ਤੇ ਕੰਮ ਕਰਦੇ, ਮੈਂ ਤਾਂ ਸੁਣਿਆ ਕਈ ਦਫ਼ਤਰਾਂ 'ਚ ਇਹਨਾਂ ਨੇ ਆਊਟਸੋਰਸਿੰਗ ਤੇ ਕਰਤੇ ਕਿ ਉਹ ਡੇਲੀ ਵੇਜ ਵਾਲਿਆਂ ਨੂੰ ਸਾਨੂੰ ਪੱਕੇ ਨਾ ਕਰਨਾ ਪਵੇ, ਉਹ ਡੇਲੀ ਵੇਜ ਤੋਂ ਆਊਟਸੋਰਸਿੰਗ ਤੇ ਕਰ ਦਿੱਤੇ। ਸੋ ਇਸ ਕਰਕੇ ਇਹ ਆ, ਸਰਕਾਰ ਨੂੰ ਸਾਡੀ ਬੇਨਤੀ ਆ, ਅਪੀਲ ਹੈ ਕਿ ਸਾਡਾ ਦਿਲ ਨਹੀਂ ਕਰਦਾ ਕਿ ਅਸੀਂ ਇਸ ਤਰ੍ਹਾਂ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰੀਏ ਜਾਂ ਮੁਜ਼ਾਹਰੇ ਕਰੀਏ।
ਅਸੀਂ ਜਿਸ ਸਰਕਾਰ ਨੂੰ ਇੰਨੇ ਸਤਿਕਾਰ ਨਾਲ, ਪਿਆਰ ਨਾਲ ਲਿਆਂਦਾ, ਫੁੱਲ ਬਰਸਾ ਕੇ ਲਿਆਂਦਾ, welcome ਕੀਤਾ, ਤੇ ਅੱਜ ਅਸੀਂ ਉਸੇ ਦੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਹਾਂ। ਇਹਨਾਂ ਨੂੰ ਖੁਦ ਸੋਚਣਾ ਚਾਹੀਦਾ। ਪਤਾ ਨਹੀਂ ਇਹ ਸਾਡੇ ਭਗਵੰਤ ਮਾਨ ਵੀਰ ਜੀ ਕਿਉਂ ਨਹੀਂ ਧਿਆਨ ਦੇ ਰਹੇ। ਅਸੀਂ ਇਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਸਾਡੇ ਦਿਲਾਂ 'ਚ ਬਹੁਤ ਸਤਿਕਾਰ ਸੀਗਾ, ਪਰ ਇਹ ਆਪਣਾ ਸਤਿਕਾਰ ਦਿਨੋਂ ਦਿਨ ਖਤਮ ਕਰੀ ਜਾ ਰਹੇ ਆ। ਮੈਂ ਇਹਨਾਂ ਨੂੰ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਆਪਣਾ ਜਿਹੜਾ ਸਤਿਕਾਰ ਪਿਆਰ ਹੈ, ਇਹਨੂੰ ਕਾਇਮ ਰੱਖੋ ਤੇ ਮੁਲਾਜ਼ਮਾਂ ਦੀ ਗੱਲ ਸੁਣੋ। ਮੁਲਾਜ਼ਮਾਂ ਦੇ ਜਿਹੜੇ ਮੰਗਾਂ ਹੈਗੀਆਂ, ਉਹਨਾਂ ਨੂੰ ਤੁਰੰਤ ਪੂਰੀਆਂ ਕਰੋ। ਸਾਨੂੰ ਬੁਲਾ ਕੇ ਸਾਨੂੰ ਮੀਟਿੰਗ ਦਿਓ, ਟੇਬਲ ਟਾਕ ਕਰਕੇ ਸਾਡੀਆਂ ਮੰਗਾਂ ਪੂਰੀਆਂ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ, ਡੀਏ ਦਾ ਏਰੀਅਰ ਦਿਓ, ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ। ਜੋ ਵੀ ਸਾਡੀਆਂ ਮੰਗਾਂ ਹੈਗੀਆਂ, ਉਹਨਾਂ ਤੇ ਗੌਰ ਕਰੇ ਸਰਕਾਰ।
ਮੰਗਾਂ ਤੇ ਗੌਰ ਕਰਨ ਦੀ ਜਿਹੜੀ ਗੱਲ ਹੈ, ਉਹ ਕਹੀ ਜਾ ਰਹੀ ਹੈ। ਦੇਖਣ ਵਾਲੀ ਗੱਲ ਹੋਊਗੀ ਕਿ ਮੁਲਾਜ਼ਮਾਂ ਦੀਆਂ ਜਿਹੜੀਆਂ ਪੈਂਡਿੰਗ ਡਿਮਾਂਡਸ ਨੇ, ਇਹ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.